ਕਿਤੇ ਚੱਲਦਾ ਧੱਕਾ, ਕਿਤੇ ਚੱਲਦੀ ਗੋਲੀ।
500 ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ।
5 ਸਾਲਾਂ ਦੀ ਸਰਪੰਚੀ, ਲੱਗੀ ਕਰੋੜਾਂ ਦੀ ਬੋਲੀ। ਮਹਿੰਗਾ ਨਾ ਪੈ ਜੇ ਜੇ ਨਾ ਗੱਲ ਕੌਲੀ। ਜਨਤੰਤਰ ਬਣਿਆ ਧਨਤੰਤਰ।
ਵੱਧਦੀ ਘਟਦੀ 5 ਲੱਖ, 50 ਲੱਖ, 51, 60, 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ।
60 ਲੱਖ ਰੁਪਈਆ ਬਿੱਕਰ ਦਾ ਜਗਰਾਜ ਕੇ ਦਾ। ਉਹ ਕਹਿੰਦਾ ਵੀ ਕਮੇਟੀ ਬਣਾ ਲਿਓ, ਕਿੱਥੇ ਕਹੋਗੇ 60 ਲੱਖ ਰੁਪਈਆ ਪਿੰਡ ਉੱਥੇ ਲਵਾ ਲਿਓ। 30 ਲੱਖ ਰੁਪਈਆ ਅੱਜ ਤੇ ਕੱਲ ਨੂੰ ਆਪਾਂ ਨੂੰ ਭੋਲੇ ਕਾਂ 'ਚ ਆਪਣੇ ਥਰੂ ਕਿਹੜੇ ਬੰਦੇ ਚੁਣਾਂਗੇ ਉਹਨਾਂ 'ਚ ਰੱਖਿਆ ਜਾਊਗਾ।
ਇਹ ਬੋਲੀਆਂ ਕਿਸੇ ਜ਼ਮੀਨ, ਕਿਸੇ ਜਗ੍ਹਾ, ਕਿਸੇ ਚੀਜ਼ ਦੇ ਲਈ ਨਹੀਂ, ਸਗੋਂ ਪਿੰਡ ਦੀ ਸਰਪੰਚੀ ਦੇ ਲਈ ਹੈ। ਜੀ ਹਾਂ, ਪਿੰਡ ਦੀ ਸਰਪੰਚੀ। ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਰਵਾਲ 'ਚ ਸਰਪੰਚੀ ਲੈਣ ਲਈ ਇਹ ਭਾਈ ਸਾਹਿਬ ਤਾਂ 2 ਕਰੋੜ ਦੀ ਬੋਲੀ ਲਾ ਗਏ। ਬਠਿੰਡਾ ਦੇ ਪਿੰਡ ਗੈਰੀ ਪੁੱਟਰ 'ਚ ਸਰਪੰਚੀ ਦੀ ਬੋਲੀ 60 ਲੱਖ ਤੱਕ ਜਾ ਪਹੁੰਚੀ। ਸਰਪੰਚੀ ਜੋ ਵੋਟਾਂ ਪਾ ਕੇ ਲਈ ਜਾਂਦੀ ਹੈ ਜਾਂ ਪਿੰਡ ਸਰਬਸੰਮਤੀ ਦੇ ਨਾਲ ਚੁਣਦਾ ਹੈ, ਪਰ ਇੱਥੇ ਤਾਂ ਹੁਣ ਪੈਸਿਆਂ ਦੀ ਸਰਪੰਚੀ ਹੋ ਗਈ। ਪੈਸੇ ਵਾਲੇ ਪੈਸਿਆਂ ਦੀ ਧੌਂਸ 'ਚ ਸਰਪੰਚੀ ਖਰੀਦਣ ਦੀਆਂ ਗੱਲਾਂ ਕਰ ਰਹੇ ਨੇ, ਜਿਸ ਨੂੰ ਲੈ ਕੇ ਵਿਰੋਧ ਹੋਇਆ ਤਾਂ ਗੁਰਦਾਸਪੁਰ ਦੇ ਡੀਸੀ ਸਾਹਿਬ ਐਕਸ਼ਨ ਮੋਡ ਦੇ ਵਿੱਚ ਵੀ ਨਜ਼ਰ ਆਏ। ਉਹਨਾਂ ਨੇ ਜਾਂਚ ਦੇ ਆਦੇਸ਼ ਦੇ ਦਿੱਤੇ ਨੇ। ਕਹਿ ਦਿੱਤਾ ਗਿਆ ਕਿ ਜੇਕਰ ਇਲਜ਼ਾਮ ਸਾਬਤ ਹੋਏ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ।
ਜਿਹੜੇ ਵੀ ਚਾਹਵਾਨ ਨੇ ਦੱਸੋ ਕਿਹੜਾ ਪਿੰਡ ਨੂੰ ਵੱਧ ਦੇਵੇਗਾ, ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ। ਇਹਦੇ ਲਈ ਮੈंने ADCD ਤੇ SDM ਨੂੰ ਹਦਾਇਤ ਕੀਤੀ ਹੈ ਕਿ ਇਹਦੀ ਪੜਤਾਲ ਕਰਨ ਤੇ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਭਰਿਆ ਜਾਊਗਾ ਤਾਂ ਉਹਦੇ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵੀਡੈਂਸ ਹੈ, ਫਿਰ ਅਸੀਂ ਜੋ ਵੀ ਲਾਅਫੁਲ ਉਹ 'ਤੇ ਐਕਸ਼ਨ ਹੁੰਦਾ ਹੋਊਗਾ ਉਹ ਲਵਾਂਗੇ।
ਇੱਕ ਪਾਸੇ ਡੀਸੀ ਦਾ ਐਕਸ਼ਨ ਹੋਇਆ ਤਾਂ ਇਹਨਾਂ ਬੋਲੀਆਂ ਦਾ ਰੌਲਾ ਹਾਈ ਕੋਰਟ ਤੱਕ ਵੀ ਪਹੁੰਚ ਗਿਆ। ਵਕੀਲ ਸਤਿੰਦਰ ਕੌਰ ਨੇ ਇਸ ਨੂੰ ਗੈਰ ਸੰਵਿਧਾਨਕ ਦੱਸਿਆ ਤੇ ਸਰਪੰਚ ਦੇ ਅਹੁਦੇ ਨੂੰ ਵੇਚੇ ਜਾਣ ਦੀ ਨਿੰਦਾ ਕੀਤੀ ਹੈ। ਹਾਈ ਕੋਰਟ ਇਸ ਮਾਮਲੇ ਤੇ ਵੀਰਵਾਰ ਨੂੰ ਸੁਣਵਾਈ ਕਰੇਗਾ।
ਸਰਪੰਚੀ ਵਾਸਤੇ ਬੋਲੀ ਲੱਗ ਰਹੀ ਸੀਗੀ ਸ਼ਰੇਆਮ ਹੀ, ਠੀਕ ਹੈ। ਕਿਤੇ 2 ਕਰੋੜ ਦੀ ਬੋਲੀ ਲੱਗ ਰਹੀ ਹੈ, ਕਿਤੇ 60 ਲੱਖ ਦੀ ਬੋਲੀ ਲੱਗੀ, ਕਿਤੇ ਉਹਨਾਂ ਨੇ ਉਹ 35 ਲੱਖ ਦੀ ਲੱਗੀ, ਉਹ ਬਾਅਦ 'ਚ ਨਹੀਂ ਲੱਗੀ। ਉਦੋਂ ਬਾਅਦ ਇੱਕ ਹੋਰ ਜਗ੍ਹਾ ਦੇ ਉੱਤੇ ਵੀ ਕੁਛ ਇਹੋ ਜਿਹਾ ਹੀ ਸੀਗਾ। ਤੇ ਇਸ ਚੀਜ਼ ਨੂੰ ਦੇਖਦੇ ਹੋਏ, ਕਿਉਂਕਿ ਨੀਚੇ ਉਹ ਬੜਾ ਹੀ ਇੱਕ ਅਜੀਬ ਜਿਹਾ ਕਿਸਮ ਦਾ ਇਹ ਮਸਲਾ ਇਮਰਜ ਹੋਇਆ ਇਸ ਵਾਰੀ ਇਲੈਕਸ਼ਨਾਂ 'ਚ। ਕਦੀ ਵੀ ਇਹੋ ਜਿਹਾ ਕੋਈ ਮਸਲਾ ਪਿਛਲੇ ਕਹਿ ਲਓ 70-75 ਸਾਲਾਂ 'ਚ ਨਹੀਂ ਵੇਖਿਆ ਗਿਆ ਕਿ ਇੱਦਾਂ ਕਦੀ ਬੋਲੀ ਲੱਗੀ ਹੋਵੇ ਸਰਪੰਚ ਦੀ। ਅਤੇ ਇਹ ਜਿਹੜੀਆਂ ਇੱਦਾਂ ਦੀ ਕੋਈ ਬੋਲੀ ਵੈਸੇ ਤਾਂ ਕਿਸੇ ਰਾਜੇ ਮਹਾਰਾਜੇ ਦੇ ਟਾਈਮ 'ਚ ਵੀ ਨਹੀਂ ਸੀ ਲੱਗਦੀ ਹੁੰਦੀ, ਠੀਕ ਹੈ। ਕੋਈ ਵੀ ਜਦੋਂ ਇਲੈਕਸ਼ਨ ਪ੍ਰੋਸੈਸ ਹੁੰਦਾ ਸੀ ਜਾਂ ਰਾਜਾ ਵੀ ਚੁਣਿਆ ਜਾਂਦਾ ਸੀ ਨਾ, ਉਹ ਆਪਦੀ ਯੋਗਤਾ ਦੇ ਆਧਾਰ 'ਤੇ ਚੁਣਿਆ ਜਾਂਦਾ ਸੀ।
ਕੀ ਸਰਪੰਚੀ ਹੁਣ ਅਮੀਰਾਂ ਦੀ ਗੇਮ ਰਹਿ ਗਈ ਹੈ? ਸਰਪੰਚ ਜਿੱਥੇ ਲੋਕ ਚੁਣਦੇ ਸਨ, ਹੁਣ ਸਰਪੰਚ ਬਣਨ ਦੇ ਲਈ ਬੋਲੀ ਲੱਗ ਰਹੀ ਹੈ। ਇਸ ਨੂੰ ਸੰਵਿਧਾਨ ਦਾ ਘਾਣ ਕਿਹਾ ਜਾ ਰਿਹਾ। ਲੋਕਤੰਤਰ 'ਚ ਜਿੱਥੇ ਲੋਕ ਇਸ ਨੂੰ ਆਪਣੇ ਹੱਕਾਂ ਤੇ ਡਾਕਾ ਦੱਸ ਰਹੇ ਨੇ, ਉੱਥੇ ਹੀ ਹੁਣ ਸਰਪੰਚੀ ਨੂੰ ਜਨਤੰਤਰ ਦੀ ਥਾਂ ਧਨਤੰਤਰ ਵੀ ਕਿਹਾ ਜਾਣ ਲੱਗ ਪਿਆ। Bureau report, PTC news.